ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਬੱਚਿਆਂ ਦੇ ਪੇਪਰ ਖਤਮ ਹੋ ਗਏ ਸੀ ਤੇ ਛੁੱਟੀਆਂ 'ਚ ਅਸੀਂ ਘੁੰਮਣ ਆਏ ਆ। ਘੁੰਮਣ ਅਸੀਂ ਆਪਣੀ ਭੈਣ ਜੀ ਕੋਲ ਆਏ ਆ। ਤੁਸੀਂ ਦੇਖ ਸਕਦੇ ਜੋ ਉਹਨਾਂ ਘਰ ਬਾਹਰ ਬੱਚੇ ਉਧਰ ਖੇਡਣ ਦੇ ਆ। ਤੇ ਕੱਲ ਅਸੀਂ ਸ਼ਾਮ ਨੂੰ ਆਏ ਸੀ ਤੇ ਆਉਣ ਦੀ ਵੀਡੀਓ ਸਾਡੇ ਕੋਲ ਨਹੀਂ ਬਣੀ ਕਿਉਂਕਿ ਇੱਕਦਮ ਪ੍ਰੋਗਰਾਮ ਬਣਿਆ। ਤੇ ਅੱਜ ਆਪਾਂ ਥੋੜਾ ਜਿਹਾ ਬਾਹਰ ਘੁੰਮਣ ਜਾਵਾਂਗੇ ਤੇ ਕੁਝ ਲੈ ਕੇ ਆਵਾਂਗੇ ਬਾਹਰੋਂ। ਪੁੱਤ, ਕੀ ਲਿਆਉਣਾ ਬਾਹਰੋਂ ਆਪਾਂ ਅੱਜ?
ਕਚਨਾਰ।
ਹਾਂਜੀ, ਕਚਨਾਰ ਲੈ ਕੇ ਆਵਾਂਗੇ। ਆਮ ਹੀ ਇਸ ਚੀਜ਼ ਦਾ ਨਾ ਮੈਂ ਜ਼ਿਕਰ ਪਹਿਲਾਂ ਗਾਣੇ ਹੀ ਸੁਣਦਾ ਹੁੰਦਾ ਹਾਂ, ਇਹਦਾ ਕਲੀ ਕਚਨਾਰ ਦੀ ਤਰ੍ਹਾਂ ਕਿਸੇ ਮੁਟਿਆਰ ਦਾ ਕੋਈ ਕਿਸੇ ਚੀਜ਼ ਨਾਲ ਤੁਲਨਾ ਕਰਨੀ ਹੋਵੇ ਨਾ ਤੇ ਉਹ ਗੀਤਕਾਰ, ਹਾਂ ਵੀ ਗੀਤਕਾਰ ਉਸ ਚੀਜ਼ ਦਾ ਤੁਲਨਾ ਉਹਨਾਂ ਨਾਲ ਕਰਦਾ ਵਾ।
ਉਹਨੂੰ ਕੰਪਲੀਮੈਂਟ ਦੇਣਾ ਹੋਵੇ।
ਤੇ ਉਹ ਕਚਨਾਰ ਦੀ ਕਲੀਆਂ ਦੀ ਸਬਜ਼ੀ ਬਣਦੀ ਹੈ, ਬਹੁਤ ਹੀ ਟੇਸਟੀ ਬਣਦੀ, ਬਹੁਤ ਹੀ ਤਾਕਤਵਰ ਹੁੰਦੀ ਆ। ਤੇ ਆਜੋ ਆਪਾਂ ਕਚਨਾਰ ਲੈ ਕੇ ਆਉਂਦੇ ਆ ਤੇ ਨਾਲੇ ਤੁਹਾਨੂੰ ਬਾਹਰਲਾ ਵਿਊ ਵਿਖਾਉਂਦੇ ਆ। ਬਹੁਤ ਹੀ ਵਧੀਆ ਇਹਨਾਂ ਦਾ ਇਸ ਤਰ੍ਹਾਂ ਹਿੱਲ ਸਟੇਸ਼ਨ ਜਿਹੇ ਰਹਿੰਦੇ ਆ ਰੋਪੜ 'ਚ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਤੇ ਨਾਲੇ ਉਹਦੀ ਸਬਜ਼ੀ ਬਣਾਵਾਂਗੇ, ਉਹ ਵੀ ਤੁਹਾਨੂੰ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਆਪਾਂ ਪਹਿਲਾਂ ਕਚਨਾਰ ਦੀਆਂ ਕਲੀਆਂ ਲੈ ਕੇ ਆਉਨੇ ਆ। ਚੱਲ ਆ ਚਲੀਏ ਵੀਰ ਤਾਂ।
ਚਲੋ ਜੀ ਚਲੋ।
ਤੇ ਆਪ ਉੱਤੋਂ ਲਾ ਕੇ, ਕਿਉਂਕਿ ਤਾਂ ਹੁੰਦੀਆਂ ਨੇ ਕਰੁੰਬੜੀਆਂ ਜਿਹੀਆਂ ਤੇ ਉੱਤੋਂ ਲਾ ਕੇ ਲਿਆਵਾਂਗੇ। ਚੱਲ ਚੱਲ ਵੀ ਅੱਜ ਕਚਨਾਰ ਲੈ ਕੇ ਆਉਨੇ ਆ, ਨਾਲ ਸਬਜ਼ੀ ਬਣਾ ਕੇ ਖਾਵਾਂਗੇ। ਤੇ ਸਕੂਟਰੀ ਤੇ ਜਾਵਾਂਗੇ। ਚਲੋ ਜੀ। ਕਿੰਨਾ ਤੇਜ਼ ਪਾਣੀ ਜਾਂਦਾ ਕੀਰਤ ਓਏ।
ਆਹ ਪੁਲ ਹੈ, ਇੱਥੋਂ ਕਿਤੇ ਸਿਰਫ ਮੋਟਰਸਾਈਕਲ ਸਕੂਟੀਆਂ ਲੰਘ ਸਕਦੀਆਂ ਜਾਂ ਸਾਈਕਲ।
ਬਸ ਵਧੀਆ।
ਆਹ ਪਿੰਡ ਨਾਨਕਪੁਰਾ।
ਕਿਹੜਾ ਇੱਧਰ?
ਇੱਧਰਲਾ।
ਅੱਛਾ, ਆਹ ਪਿੰਡ ਨਾਨਕਪੁਰਾ ਵਾ।
ਹਾਂਜੀ।
ਆਹ ਕੀ ਗੁਰਦੁਆਰਾ ਕਿ ਮਸਜਿਦ ਦੇ ਨਾਲ? ਤੇ ਹਾਂਜੀ, ਆਪਾਂ ਪਹੁੰਚ ਗਏ ਆ ਉਸ ਜਗ੍ਹਾ ਤੇ ਜਿੱਥੇ ਤੇ ਕਚਨਾਰ ਦੇ ਬੂਟੇ ਲੱਗੇ ਆ। ਸਾਰੇ ਕਚਨਾਰ ਦੇ ਬੂਟੇ ਆ। ਆ ਮੈਨੂੰ ਵਿਖਾ ਪੁੱਤ। ਤੇ ਐਦਾਂ ਦੀ ਸ਼ੇਪ ਹੁੰਦੀ ਇਹਦੀ। ਆ ਵੇਖੋ, ਆਹ ਕਚਨਾਰ ਦਾ ਫੁੱਲ ਆ। ਇਹ ਬਹੁਤ ਹੀ ਜ਼ਿਆਦਾ ਤਾਕਤਵਰ ਹੁੰਦਾ। ਇਹ ਤਾਂ ਥੱਲੇ ਡਿੱਗਿਆ, ਵੇਖੋ ਨਾ, ਐਦਾਂ ਦੀਆਂ ਆਹ ਚੀਜ਼ ਆ, ਇਹ ਸਾਰੇ ਥੱਲੇ ਡਿੱਗੇ ਆ। ਤੇ ਇਹ ਆਪਾਂ ਥੱਲੇ ਡਿੱਗੇ ਨਹੀਂ, ਆਪਾਂ ਉੱਤੋਂ ਤੋੜਾਂਗੇ। ਇਸੇ ਕਰਕੇ ਆਪਾਂ ਨਾਲ ਪੌੜੀ ਲਿਆਂਦੀ ਆ। ਤੇ ਪਹਿਲਾਂ ਹੁਣ ਆਪਾਂ ਪੌੜੀ ਲਾ ਲੈਂਦੇ ਆ ਆਪਣੇ ਆਪਾਂ ਨੂੰ। ਤੇ ਇਸ ਚੀਜ਼ ਦਾ ਸੇਵਨ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਬਹੁਤ ਹੀ ਤਾਕਤਵਰ ਚੀਜ਼ ਹੁੰਦੀ ਏ। ਚੱਲ ਮੈਨੂੰ ਲਿਫਾਫਾ ਕੱਢ ਲਾ ਪੁੱਤ ਆਪਣੇ।
ਉਹ ਡਿੱਗੀ।
ਆਹ ਵੇਖੋ ਤੁਸੀਂ ਨਾ, ਇਹਦੀਆਂ ਆਹ ਕਰੁੰਬਲੀਆਂ ਵਾ, ਇਹਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ। ਇਹਦੀ ਆਪਾਂ ਸਬਜ਼ੀ ਬਣਾਵਾਂਗੇ। ਇਹ ਹੁਣ ਆਪਾਂ ਸਾਰੀਆਂ ਤੋੜਾਂਗੇ ਹੌਲੀ ਹੌਲੀ। ਜੋ ਫੁੱਲ, ਇਹਦੇ ਪੱਤੇ, ਇਹ ਸਾਰੇ ਕੰਮ ਵਾਲੇ ਆ। ਕੋਈ ਦਵਾਈ 'ਚ ਪੈਂਦਾ ਵਾ, ਕੋਈ ਖਾਣ ਵਾਲੀ ਹੁੰਦੀ ਆ।
ਚੱਲ ਪੁੱਤ, ਆਪਾਂ ਟਾਹਣੀ ਨੇ ਤੋੜ ਲਈਏ। ਚੱਲ ਇਹ ਇਹ ਆ ਕੇ ਆ ਕੇ ਇਹ ਭੱਜ ਕੇ ਭੱਜ ਕੇ ਬਿਨਾਂ ਮੈਂ ਦੇਖਣਾ ਅੱਜ
ਆਹ ਝੂਠ ਮਾਰੇ ਵਾਲਾ ਕੰਮ ਆ।
ਨਹੀਂ ਨਹੀਂ, ਇਹ
ਆਹ ਤੁਸੀਂ ਗਾਣੇ ਕਹਿੰਦੇ ਮੈਨੂੰ ਕਹਿ
ਨਹੀਂ ਜੋ ਜੋ ਇਹ ਆ ਕੇ ਉੱਤੋਂ ਤੋੜ ਲਈਏ। ਤੇ ਇੱਥੋਂ ਤੋਂ ਆਪਾਂ ਨੂੰ ਥੋੜੇ ਜਿਹੇ ਲੱਭ- ਲੱਭੇ ਆ ਕਰੁੰਬਣੀਆਂ ਦੇ ਫੁੱਲ, ਤੇ ਇਹ ਨਾਲ ਨਾਲ ਨਹਿਰ ਤੇ ਕਚਨਾਰ ਦੇ ਅੱਗੇ ਫੁੱਲ ਹੈਗੇ ਆ, ਬੂਟੇ ਹੈਗੇ ਆ, ਆਪਾਂ ਅੱਗੇ ਜਾ ਕੇ ਟਰਾਈ ਕਰਦੇ ਆ। ਕਿੰਨੇ ਕਚਨਾਰ ਦੇ ਫੁੱਲ ਲੱਗੇ ਆ ਬੂਟੇ ਨੂੰ, ਪਰ ਇਹਦੀ ਮੇਨ ਪ੍ਰੋਬਲਮ ਇਹ ਹੁੰਦੀ ਵੀ ਲੱਗੇ ਕਰੁੰਬਲੀਆਂ ਦੇ ਹੁੰਦੇ ਆ ਤੇ ਤੋੜਨੇ ਬਹੁਤ ਔਖੇ ਆ।
ਚਲੋ ਜੀ।
ਚਲੋ ਜੀ, ਛੱਡ ਦੇ ਦੂਜਾ ਤੇ ਆ ਵੀ ਆਪਾਂ ਨੂੰ ਫੁੱਲ ਫੁੱਲ ਵੀ ਤੋੜਾਂਗੇ, ਕਰੁੰਬਲੀਆਂ ਫੁੱਲ ਏਦਾਂ ਦੇ। ਇਹਦੀ ਸਬਜ਼ੀ ਬਣਾ ਕੇ ਖਾਵਾਂਗੇ। ਆਹ, ਇਹ ਕਰੁੰਬਲੀਆਂ ਫੁੱਲ। ਤੇ ਇਹ ਆ ਕੜੀ ਪੱਤਾ, ਆਹ ਵੇਖੋ, ਆਹ ਕੜੀ ਪੱਤਾ ਵਾ, ਜੰਗਲੀ ਕੜੀ ਪੱਤਾ। ਬਹੁਤ ਸਮੈਲ ਹੈ ਇਹਦੀ ਵੀ। ਇਹਦੇ ਪਹਾੜੀ ਏਰੀਏ 'ਚ ਇਹ ਆਮ ਹੀ ਚੀਜ਼ਾਂ ਹੋ ਜਾਂਦੀਆਂ, ਉਧਰ ਆਪਣੇ ਤਰਨਤਾਰਨ ਏਰੀਏ ਵੱਲ ਇਹੋ ਜਿਹੀ ਚੀਜ਼ਾਂ ਬਹੁਤ ਘੱਟ ਵੇਖਣ ਨੂੰ ਮਿਲਦੀਆਂ।
ਆ ਕਚਨਾਰ ਆਪਾਂ ਤਾਂ ਉੱਥੇ ਕਿਤੇ ਵੇਖਿਆ ਮੈਨੂੰ ਲੱਗਦਾ।
ਕਚਨਾਰ ਹੈਗੇ ਹੋਣਗੇ ਤਾਂ ਸੜਕਾਂ ਦੇ ਕੰਢੇ ਕੰਢੇ ਤੇ ਹੈਗੇ ਆ, ਪਰ ਆਪਣੇ ਮਤਲਬ ਜਾਣਕਾਰੀ ਇਹੋ ਜਿਹੀ ਚੀਜ਼ ਦੀ ਬਹੁਤ ਘੱਟ ਆ ਵੀ ਕਿਹੜੀ ਚੀਜ਼ ਖਾ।
ਇੱਥੇ ਮਾਮੂ, ਇੱਥੇ ਪੈਰ ਰੱਖ ਲਓ, ਨਹੀਂ ਤੇ ਇੱਥੇ ਇੱਥੇ ਪੈਰ ਰੱਖੋ ਧਿਆਨ ਨਾਲ। ਚੜ੍ਹ ਜਾਓ, ਚੜ੍ਹ ਜਾਓ, ਹੋ ਜਾਓ ਤਾਂ ਨੂੰ ਫੜ ਕੇ ਤੇ ਅੱਗੋਂ ਟਾਹਣਾ ਫੜ, ਅੱਗੋਂ ਅੱਗੋਂ ਟਾਹਣਾ ਫੜ ਜਾ ਕੇ।
ਤੇ ਹਾਂਜੀ, ਆਪਾਂ ਬੜੀ ਮੁਸ਼ੱਕਤ ਤੋਂ ਬਾਅਦ ਜਿਹੜੀ ਸਿਖਰ ਵਾਲਾ ਟਾਹਣਾ ਸੀ ਉਹਨੂੰ ਠਾਂ ਕਰ ਲਿਆ, ਤੋੜਿਆ ਨਹੀਂ, ਮਤਲਬ ਥੋੜਾ ਮਰੋੜ ਲਿਆ। ਇਹਨੂੰ ਫੁੱਲ ਫਲ ਤੋੜ ਕੇ ਤੇ ਫਿਰ ਆਪਾਂ ਤਾਂ ਛੱਡ ਦਾਂਗੇ। ਤੇ ਇਹ ਆਮ ਫੁੱਲ ਤੋੜ ਕੇ ਆਪਣਾ ਗੁਜ਼ਾਰਾ ਸਬਜ਼ੀ ਦਾ ਹੋ ਜਾਣਾ ਵਾ। ਹੁਣ ਸਾਡੇ ਬੱਚੇ ਫੁੱਲ ਤੋੜਨ ਦਾ ਵੇ ਕੀਰਤ ਹੋਣੀ, ਤੇ ਕਿੰਨੇ ਵਧੀਆ ਲੱਗਦੇ, ਸਮੈਲ ਵੀ ਇਹਨਾਂ ਦੀ ਬਹੁਤ ਵਧੀਆ ਤੇ ਤਾਕਤਵਰ ਵੀ ਬਹੁਤ ਆ। ਪਰ ਥੱਲੇ ਲਾਉਣ ਲੱਗਿਆ ਵੀ ਜ਼ੋਰ ਲੱਗਦਾ। ਸਾਡੇ ਕੱਪੜੇ ਵੇਖੋ ਕੀ ਬਣ ਗਏ, ਘਰੋਂ ਚਿੱਟੇ ਪਾ ਕੇ ਆਏ ਹਾਂ ਤੇ ਘਰਦਿਆਂ ਨੂੰ ਗਾਲਾਂ ਕੱਢਣੀਆਂ। ਚੱਲ ਕੋਈ ਗੱਲ ਨਹੀਂ, ਮਾੜਾ ਚੰਗਾ ਹੁਣ ਗੱਲਾਂ ਸੁਣਨੀਆਂ ਪੈਂਦੀਆਂ ਉਹਨਾਂ ਦੀਆਂ ਵੀ। ਉਹ ਤਾਂ ਤੋੜ ਲਾ ਦਬ ਦਬ ਤੇ ਮੁੜ ਕੇ ਆਪਾਂ ਫਿਰ ਚੱਲੀਏ। ਤੇ ਹਾਂਜੀ, ਇਹ ਫੁੱਲ ਆਪਾਂ ਸਾਰੇ ਤੋੜ ਲਏ ਆ, ਤੁਸੀਂ ਵੇਖੋ। ਤੋੜਨੇ ਨੂੰ ਆਪਾਂ ਲੱਗੇ ਆ ਛੱਡਣ। ਛੱਡ ਦਈਏ ਪੁੱਤ? ਇਹ ਖਲੋ ਜਾ, ਮਿੱਠੂ ਲੱਗਾ ਈ। ਚਲੋ ਖਲੋ ਜਾ।
ਚੜ੍ਹ ਦੇ, ਤੇਰਾ ਭਲਾ ਜੈ ਬਾਬਿਆਂ ਦੀ। ਲਓ ਜੀ, ਥੋੜਾ ਜਿਹਾ ਵਿੰਗਾ ਹੋ ਗਿਆ, ਚਲ ਕੋਈ ਨਹੀਂ।
ਉਹ ਲਿੰਬ ਗਿਆ, ਹੁਣ ਨਹੀਂ ਤਾਂ ਹੁੰਦਾ ਸੀ।
ਤੇ ਤੇ ਲਓ ਜੀ, ਆਪਾਂ ਕਲੀਆਂ ਤੋੜ ਲਈਆਂ ਕਚਨਾਰ ਦੀਆਂ। ਆਹ ਵੇਖੋ ਤੁਸੀਂ, ਭਰ ਲਿਆ ਆਪਾਂ ਲਿਫਾਫਾ ਸਾਰਾ। ਹੁਣ ਆਪਾਂ ਚੱਲਦੇ ਹਾਂ ਘਰੇ ਤੇ ਇਹਨਾਂ ਦੀ ਬਣਾਉਂਦੇ ਆਪਾਂ ਸਬਜ਼ੀ। ਤੇ ਆਜੋ, ਤੁਹਾਨੂੰ ਸਾਰੀ ਸਾਰੀ ਵੀਡੀਓ ਵਿਖਾਵਾਂਗੇ ਤੇ ਆਪਾਂ ਚੱਲਦੇ ਹਾਂ ਘਰੇ, ਆਜੋ। ਇਹ ਕਚਨਾਰ ਦੀਆਂ ਕਲੀਆਂ ਆਪਾਂ ਲੈ ਕੇ ਆਏ, ਤੁਹਾਨੂੰ ਪਹਿਲਾਂ ਸਾਰੀ ਵੀਡੀਓ 'ਚ ਦਿਖਾਇਆ। ਤੇ ਹੁਣ ਆਪਾਂ ਇਹਦੀ ਸਫਾਈ ਕਰਾਂਗੇ। ਇਹਨੂੰ ਪਹਿਲਾਂ ਇਸ ਭਾਂਡੇ 'ਚ ਕੱਢ ਲਾਂਗੇ। ਇਹਦੀ ਸਮੈਲ ਐ ਆਉਂਦੀ ਤਾਂ ਗੁਲਾਬ ਦੀਆਂ ਫੁੱਲਾਂ 'ਚੋਂ ਸਮੈਲ ਨਹੀਂ ਆਉਂਦੀ, ਬਹੁਤ ਜ਼ਿਆਦਾ ਸਮੈਲ ਆਉਂਦੀ ਹੈ। ਆਪਾਂ ਤਾਜ਼ੀ ਤੋੜ ਕੇ ਲਿਆਂਦੀ ਆ। ਇਹਦੇ ਹੁਣ ਆਪਾਂ ਸਫਾਈ ਕਰਾਂਗੇ ਤੇ ਮੁੜ ਕੇ ਇਹਦੇ ਨਾ ਜਿਹੜੇ ਫੁੱਲਾਂ ਦੀ ਸਬਜ਼ੀ ਵੱਖਰੀ ਬਣਾਵਾਂਗੇ ਆਪਾਂ, ਥੋੜੇ ਜ਼ਿਆਦਾ ਆਪਾਂ ਕੁਆਂਟੀਟੀ 'ਚ ਲੈਂਦੇ ਆ। ਤੇ ਇਹਦੇ ਆ ਡੋਡੀਆਂ ਦੀ ਸਬਜ਼ੀ ਇਹ ਵੱਖਰੀ ਬਣਾਵਾਂਗੇ। ਇਹ ਤਰ੍ਹਾਂ ਮੂੰਗਰਿਆਂ ਦੀ ਸਬਜ਼ੀ ਨਹੀਂ ਬਣਦੀ, ਉਸੇ ਤਰੀਕੇ ਨਾਲ ਸਬਜ਼ੀ ਬਣਦੀ ਆ ਇਹ। ਤੇ ਆਪਾਂ ਸਾਰੀ ਵੀਡੀਓ ਤੁਹਾਨੂੰ ਦਿਖਾ ਦਿਖਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਨਾਲ। ਹਰੇਕ ਤਰੀਕੇ ਨਾਲ ਵਰਤਿਆ ਜਾਂਦਾ ਵਾ। ਇਹਨਾਂ ਡੋਡੀਆਂ ਦਾ ਰਾਇਤਾ ਵੀ ਬਣਦਾ ਵਾ, ਇਹਦਾ ਅਚਾਰ ਵੀ ਪੈਂਦਾ, ਸਬਜ਼ੀ ਵੀ ਬਣਦੀ ਆ, ਫੁੱਲਾਂ ਦੀ ਸਬਜ਼ੀ ਵੀ ਬਣਦੀ ਆ। ਇਹਦੀ ਹਰੇਕ ਚੀਜ਼ ਹੀ ਵਰਤੋਂ 'ਚ ਆਉਂਦੀ ਆ, ਪਰ ਆਉਂਦੀ ਵੱਖਰੇ ਵੱਖਰੇ ਢੰਗ ਨਾਲ ਆ। ਕੋਈ ਇਹਦਾ ਰਾਇਤਾ ਬਣਾ ਕੇ ਖਾਂਦਾ, ਇਸ ਤਰ੍ਹਾਂ ਇਹਦੀਆਂ ਡੋਡੀਆਂ ਜ਼ਿਆਦੀਆਂ ਕੱਚੀਆਂ, ਇਹਦਾ ਅਚਾਰ ਪੈ ਜਾਂਦਾ, ਫੁੱਲਾਂ ਦੀ ਸਬਜ਼ੀ ਬਣ ਜਾਂਦੀ ਆ। ਤੇ ਇਹ ਕਿਹੜੇ ਤਰੀਕੇ ਨਾਲ ਬਣਦੀ ਆ, ਤੁਹਾਨੂੰ ਸਾਰੇ ਵੀਡੀਓ 'ਚ ਦਿਖਾਵਾਂਗੇ। ਤੇ ਹੁਣ ਆਪਾਂ ਇਹਦੀ ਸਫਾਈ ਕਰ ਲਾਂਗੇ ਸਾਰਿਆਂ ਦੀ।
ਤੇ ਆਪਾਂ ਕੀ ਕੀ ਬਣਾਉਂਦੇ ਉਹ।
ਇਸ ਤਰੀਕੇ ਨਾਲ ਇਹਦੇ ਫੁੱਲ ਵੱਖਰੇ ਕਰ ਲਾਂਗੇ ਤੇ ਆਹ ਜਿਹੜੀਆਂ ਡੋਡੀਆਂ ਜਿਹੀਆਂ ਦੀਆਂ ਇਹ ਖਿਲਣ ਵਾਲੀਆਂ, ਇਹਨਾਂ ਨੂੰ ਵੱਖਰੇ ਕਰ ਲਾਂਗੇ। ਆਹ ਦੇਖੋ ਤੁਸੀਂ ਨਾ, ਇਹਦਾ ਹਰੀਆਂ ਲਾਚੀਆਂ ਹੁੰਦੀਆਂ, ਐਵੇਂ ਦੀਆਂ ਲੱਗਦੀਆਂ। ਤੇ ਇਹਨੂੰ ਫੁੱਲਾਂ ਦੀ ਸਬਜ਼ੀ ਵੱਖਰੀ ਬਣਾਵਾਂਗੇ ਤੇ ਆਪਾਂ ਇਹ ਡੋਡੀਆਂ ਦੀ ਸਬਜ਼ੀ ਵੱਖਰੀ ਬਣਾਵਾਂਗੇ। ਉਧਰ ਭੈਣ ਹੋਣੀ ਵੀ ਕਰਨ ਦੇ ਸਫਾਈ, ਉਹ ਫੁੱਲਾਂ ਦੀ ਸਫਾਈ ਕਰੀ ਜਾਂਦੇ ਆ ਤੇ ਮੈਂ ਇਹਨਾਂ ਡੋਡੀਆਂ ਦੀ ਸਫਾਈ ਕਰ ਰਿਹਾ।
ਡੋਡੀਆਂ ਤੇ ਉਦਾਂ ਹੀ ਤੋੜ ਤੋੜ ਕੇ ਰੱਖ ਲਈਦੀਆਂ।
ਹਾਂਜੀ ਹਾਂਜੀ।
ਆ ਫੁੱਲਾਂ ਦੀ ਸਫਾਈ ਏਦਾਂ ਵੀ ਉਹਨੂੰ ਵੱਖਰੀ ਦਾ।
ਹੂੰ।
ਡੋਡੀਆਂ ਤੇ ਦੇਖੋ ਆਪਾਂ ਇਦਾਂ ਹੀ ਮੂੰਗਰਿਆਂ ਵਾਂਗੂ ਤੋੜ ਲੈਂਦੇ ਹਾਂ, ਜਿਵੇਂ ਇਦਾਂ ਆਪਾਂ ਮੂੰਗਰੇ ਡੁੰਗਦੇ ਨਾ, ਇਦਾਂ ਕਰਕੇ ਤੋੜ ਲੈਣੀ ਆ। ਪਰ ਜਿਹੜੀ ਫੁੱਲਾਂ ਦੀ ਸਫਾਈ ਆ ਉਹ ਥੋੜੀ ਜਿਹੀ ਔਖੀ ਹੁੰਦੀ ਹੈ। ਇਹਦੇ ਫੁੱਲਾਂ ਦੀ ਜਦੋਂ ਸਫਾਈ ਕਰਨੀ ਹੈ, ਜਿਹੜੀ ਵਿਚਲੀ ਚੀਜ਼ ਹੈ ਨਾ, ਪੱਤੀਆਂ ਪੱਤੀਆਂ ਕੱਲੀਆਂ ਆਪਾਂ ਰੱਖਣੀਆਂ, ਜਿਹੜੀ ਵਿਚਲੀ ਚੀਜ਼ ਹੈ ਇਹਨੂੰ ਵੀ ਆਪਾਂ ਕੱਢ ਦੇਣਾ।
ਇਹ ਸਾਰਾ ਕੱਢ ਦੇਣਾ ਤੇ ਇਧਰੋਂ ਆ ਜਿਹੜਾ ਬਾਹਰ ਆ ਛਿਲਕਾ, ਇਹਨੂੰ ਐ ਹੌਲੀ ਜਿਹੀ ਐਂ ਕਰਕੇ ਐ ਪੂਰਾ ਛਿੱਲ ਲੈਣਾ। ਤੇ ਇਦਾਂ ਦਾ ਜਿਹੜਾ ਫੁੱਲ ਆ, ਇਹਦੀਆਂ ਪੱਤੀਆਂ ਪੂਰੀ ਇਹਦੀ ਐ ਸਾਫ਼ ਸਫਾਈ ਕਰਕੇ ਉਹ ਆਪਾਂ ਇਹਦੇ ਵਿੱਚ ਇਦਾਂ ਪਾਈ ਜਾਵਾਂਗੇ ਤੇ ਇਦਾਂ ਸਾਰੇ ਫੁੱਲ ਜਿਹੜੇ ਆ ਉਹ ਸਾਫ਼ ਕਰ ਲਾਂਗੇ ਪੱਤੀਆਂ।
ਤਕਰੀਬਨ ਆਪਾਂ ਨੂੰ ਅੱਧਾ ਪੌਣਾ ਘੰਟਾ ਹੋ ਗਿਆ ਇਹਦੀ ਸਫਾਈ ਕਰਦੇ ਨੂੰ। ਜਿਹੜੀ ਵੀ ਕੋਈ ਤਾਕਤ ਵਾਲੀ ਚੀਜ਼ ਹੁੰਦੀ ਆ, ਉਹ ਤੇ ਟਾਈਮ ਤੇ ਲੱਗਦਾ ਹੀ ਆ। ਇਹਦੀਆਂ ਦੇਖੋ, ਆਪਾਂ ਜਿਹੜੀਆਂ ਡੋਡੀਆਂ ਖਿੜਨ ਵਾਲੀਆਂ ਉਹ ਵੱਖਰੀਆਂ ਕਰ ਲਈਆਂ। ਇਹਦਾ ਆਪਾਂ ਰਾਇਤਾ ਬਣਾਵਾਂਗੇ ਤੇ ਇਹਦੀ ਬਣਾਵਾਂਗੇ ਆਪਾਂ ਸਬਜ਼ੀ। ਇਹ ਤਕਰੀਬਨ ਆਪਣੇ ਪੱਤੀਆਂ ਪੱਤੀਆਂ ਤਿਆਰ ਆ। ਹੁਣ ਇਹਨੂੰ ਪੱਤੀਆਂ ਪੱਤੀਆਂ ਜਿਹੜੀਆਂ ਬਿਲਕੁਲ ਪੱਤੀਆਂ ਗੁਲਾਬ ਦੇ ਪੱਤੀਆਂ ਵਾਂਗੂ, ਉਹ ਆਪਾਂ ਵੱਖਰੀਆਂ ਕਰ ਲਈਆਂ। ਇਹਨੂੰ ਆਪਾਂ ਨੂੰ ਤਕਰੀਬਨ ਤਿੰਨ ਚਾਰ ਪਾਣੀ ਧੋਵਾਂਗੇ। ਇਹ ਡੋਡੀਆਂ ਜਿਵੇਂ ਆਪਾਂ ਜਿਹੜੀਆਂ ਖਿੜਨ ਵਾਲੀਆਂ ਇਹ ਵੱਖਰੀਆਂ ਕਰ ਲਈਆਂ। ਇਹਦਾ ਆਪਾਂ ਬਣਾਵਾਂਗੇ ਰਾਇਤਾ ਤੇ ਅਚਾਰ, ਇਹਦੀ ਬਣਾਵਾਂਗੇ ਸਬਜ਼ੀ। ਤੇ ਇਹਨੂੰ ਆਪਾਂ ਵੱਖਰਾ ਕਰ ਲਿਆ ਵਾ ਤੇ ਹੁਣ ਇਹਨੂੰ ਆਪਾਂ ਤਿੰਨ ਚਾਰ ਪਾਣੀ ਵਾਸ਼ ਕਰਾਂਗੇ ਤੇ ਉਸ ਤੋਂ ਬਾਅਦ 'ਚ ਇਹਨੂੰ ਆਪਾਂ ਥੋੜ੍ਹਾ ਜਿਹਾ ਨਮਕ ਪਾ ਕੇ ਪੰਜ ਕੁ ਮਿੰਟ ਉਬਾਲਾਂਗੇ, ਤਾਂ ਜੋ ਇਹਦੇ ਜਿਹੜਾ ਥੋੜ੍ਹਾ ਜਿਹਾ ਕਸੈਲਾਪਣ ਹੁੰਦਾ ਵਾ ਉਹ ਵੀ ਚੱਕਿਆ ਜਾਵੇ। ਤੇ ਫਿਰ ਆਪਾਂ ਬੇਸਿਕ ਜਿਹੜਾ ਆਪਣਾ ਮਸਾਲਾ ਹੁੰਦਾ ਵਾ, ਗੰਢੇ, ਮਿਰਚਾਂ, ਟਮਾਟਰ, ਉਹ ਪਾ ਕੇ ਸਬਜ਼ੀ ਬਣਾਵਾਂਗੇ। ਬਹੁਤ ਹੀ ਵਧੀਆ ਬਣਦੀ ਆ ਤੇ ਟੇਸਟੀ ਵੀ ਤੇ ਵਧੀਆ ਬਣਦੀ, ਬੱਚੇ ਵੀ ਖਾ ਲੈਂਦੇ ਆ। ਬਾਕੀ ਜਿੰਨੇ ਮਤਲਬ ਤੱਤ ਆਪਾਂ ਨੋਨ ਵੈਜ 'ਚ ਗਿਣਦੇ ਆ ਵੀ ਮਤਲਬ ਮੀਟ 'ਚ ਜਾਂ ਲਓ ਲਾ ਲਓ, ਚਿਕਨ 'ਚ ਲਾ ਲਓ, ਉਹ ਸਾਰੇ ਤੱਤ ਇਹਦੇ ਵਿੱਚ ਹੁੰਦੇ ਆ। ਵੀ ਜਿਹੜੇ ਉਹ ਚੀਜ਼ ਨਹੀਂ ਖਾਂਦੇ ਉਹ ਇਸ ਚੀਜ਼ ਨੂੰ ਜ਼ਰੂਰ ਟਰਾਈ ਕਰਿਓ। ਮਤਲਬ ਜਿਹੜੀ ਮਾੜੀ ਮੋਟੀ ਵੀਕਨੈਸ ਹੁੰਦੀ ਆ ਸਰੀਰ 'ਚ, ਉਹ ਚੁੱਕ ਦਿੰਦੀ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋਵਾਂਗੇ, ਬਾਅਦ 'ਚ ਉਬਾਲਾਂਗੇ ਤੇ ਅੱਗੇ ਜਿਹੜਾ ਪ੍ਰੋਸੈਸ ਕਰਾਂਗੇ ਉਹ ਤੁਹਾਨੂੰ ਨਾਲ ਨਾਲ ਦਿਖਾਈ ਜਾਵਾਂਗੇ। ਤੇ ਕਚਨਾਰ ਦੇ ਫੁੱਲਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਾਂਗੇ। ਉਹਦੇ ਵਾਸਤੇ ਆਪਾਂ ਕੜਾਹੀ 'ਚ ਇਹਨੂੰ ਫੁੱਲਾਂ ਨੂੰ ਪਾ ਦਾਂਗੇ। ਉਹਦੇ ਵਿੱਚ ਪਾ ਤੇ ਫੁੱਲਾਂ ਵਿੱਚ ਪਾ ਦਾਂਗੇ ਪਾਣੀ। ਇਹਨੂੰ ਚੰਗੀ ਤਰ੍ਹਾਂ ਪੰਜ ਮਿੰਟ ਲੂਣ ਪਾ ਕੇ ਉਬਾਲ ਲਾਂਗੇ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਲੂਣ ਤੇ ਇਹਨੂੰ ਆਪਾਂ ਉਬਾਲਣ ਨੂੰ ਰੱਖ ਦਾਂਗੇ। ਇਹਨੂੰ ਨਾ ਪੰਜ ਮਿੰਟ ਉਬਾਲਾਂਗੇ ਆਪਾਂ ਇੰਡਕਸ਼ਨ ਤੇ, ਤੇ ਇਹਨੂੰ ਲੂਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਪੰਜ ਮਿੰਟ ਉਬਾਲਾਂਗੇ ਇਹਨਾਂ ਨੂੰ, ਤਾਂ ਕਸੈਲਾਪਣ ਜਿਹਾ ਖਤਮ ਹੋ ਜੇ। ਜਿੰਨੇ ਚਿਰ ਇਹ 'ਚ ਉਬਾਲ ਆਉਂਦਾ, ਉਨਾ ਚਿਰ ਆਪਾਂ ਤੜਕਾ ਕੱਟ ਲਾਂਗੇ। ਤੜਕੇ ਦੇ ਵਿੱਚ ਦੋ ਪਿਆਜ਼, ਟਮਾਟਰ ਅਤੇ ਅਦਰਕ, ਮਿਰਚਾਂ, ਬੇਸਿਕ ਜਿਹੜਾ ਤੜਕਾ ਆਪਾਂ ਸਬਜ਼ੀ ਲਾਉਂਦੇ ਆ ਉਹਦੀ ਆਪਾਂ ਤਿਆਰੀ ਕਰ ਲੈਂਦੇ ਹਾਂ। ਹੁਣ ਜਿਵੇਂ ਉਬਾਲਾ ਆਉਣ ਤੋਂ ਬਾਅਦ ਹਰੇਕ ਚੀਜ਼ ਦਾ ਰੰਗ ਬਦਲ ਜਾਂਦਾ, ਇਹ ਵੀ ਇੱਕ ਉਬਾਲਾ ਆ ਗਿਆ ਤੇ ਇਹਨਾਂ ਦਾ ਰੰਗ ਵੇਖੋ ਐਵੇਂ ਦਾ ਹੋ ਗਿਆ ਵਾ। ਤੇ ਇਹਨੂੰ ਥੋੜ੍ਹਾ ਆਪਾਂ ਬੰਦ ਕਰਕੇ, ਇਹਨੂੰ ਹੁਣ ਆਪਾਂ ਬੰਦ ਕਰਕੇ ਤੇ ਆਹ ਛਾਨਣੀ ਇਸ ਤਰੀਕੇ ਦੀ, ਤੇ ਇਹਦੇ ਵਿੱਚ ਆਪਾਂ ਛਾਣ ਲਾਂਗੇ। ਪਾਣੀ ਬਾਹਰ ਕੱਢ ਕੇ ਤੇ ਆਹ ਇਹਦਾ ਕਸੈਲਾਪਣ ਜਿਹਾ ਨਿਕਲ ਜਾਂਦਾ ਤੇ ਨਾਲ ਜਿਹੜੀ ਧੂੜ ਮਿੱਟੀ ਕੋਈ ਮੱਖੀ ਮੁੱਖੀ ਤੇ ਬੈਠੀ ਹੁੰਦੀ ਨਾ, ਉਹਦਾ ਵੀ ਜਿਹੜਾ ਅਸਰ ਹੁੰਦਾ ਉਹ ਵੀ ਨਿਕਲ ਜਾਂਦਾ ਵਾ।
ਜਿਹੜੇ ਤੇ ਨਾ ਕੋਈ ਮੀਟ ਖਾਂਦਾ, ਚਿਕਨ ਖਾਂਦਾ, ਉਹਨੂੰ ਪਤਾ ਲੱਗ ਗਿਆ ਉਹ ਵੀ ਇਹਦਾ ਰੰਗ ਵੇਖੋ ਉਸੇ ਤਰੀਕੇ ਦਾ ਹੋ ਗਿਆ। ਜਿੱਦਾਂ ਆਪਾਂ ਆਪਾਂ ਮੀਟ ਮੁਰਗਾ ਕੋਈ ਖਾਂਦੇ ਨਾ, ਉਹਨੂੰ ਧੋਈਦਾ ਤੇ ਉਹਦਾ ਰੰਗ ਵੀ ਇਦਾਂ ਦਾ ਹੁੰਦਾ ਵਾ, ਉਸ ਤਰੀਕੇ ਦਾ ਇਹਦਾ ਰੰਗ ਹੋ ਗਿਆ। ਹੁਣ ਇਹਨੂੰ ਆਪਾਂ ਤੜਕਾ ਲਾਵਾਂਗੇ। ਜਿਹੜੀ ਕੜਾਹੀ 'ਚ ਆਪਾਂ ਉਬਾਲੀ ਆ, ਜਿਹੜੀ ਕੜਾਹੀ 'ਚ ਆਪਾਂ ਫੁੱਲ ਜਿਹੇ ਉਬਾਲੇ ਆ ਕਚਨਾਰ ਦੇ, ਉਹਨੂੰ ਧੋ ਕੇ ਮਾੜਾ ਜਿਹਾ। ਇਹ ਅੱਜ ਆਪਾਂ ਨਵੀਂ ਰਸੋਈ 'ਚ ਕੰਮ ਕਰਨ ਦੇ ਆ। ਇਹ ਆਪਾਂ ਭੈਣ ਹੋਣਾ ਕੋ ਆਏ ਹਾਂ ਤੇ ਉਹਨਾਂ ਦੀ ਰਸੋਈ 'ਚ ਕੋਈ ਚੀਜ਼ ਦਾ ਪਤਾ ਨਹੀਂ ਲੱਗਦਾ ਕਿੱਥੇ ਪਈ ਆ, ਤੇ ਉਹ ਨਾਲ ਉਹਨਾਂ ਦੇ ਲੜਕੇ ਨੂੰ ਆਪਾਂ ਲਿਆ। ਜਿਹੜੀ ਕੜਾਹੀ 'ਚ ਆਪਾਂ ਉਹ ਫੁੱਲ ਉਬਾਲੇ ਉਸੇ 'ਚ ਤੜਕਾ ਲਾਵਾਂਗੇ। ਤੇ ਉਬਾਲਾ ਆਉਂਦੇ ਆਉਂਦੇ ਆਪਾਂ ਤੜਕੇ ਦੀ ਤਿਆਰੀ ਵੀ ਕਰ ਲਈ ਆ। ਇੱਕ ਦੋ ਟਮਾਟਰ ਲੈ ਨਿੱਕੇ, ਇੱਕ ਚਿੱਟਾ ਪਿਆਜ਼, ਇੱਕ ਜਿਹੜਾ ਆਮ ਸਿੰਪਲ ਪਿਆਜ਼ ਉਹ, ਤਿੰਨ ਮਿਰਚਾਂ ਤੇ ਛੋਟਾ ਜਿਹਾ ਅਦਰਕ। ਇੱਥੇ ਆ ਕੇ ਨੂੰ ਪਤਾ ਲੱਗਾ ਚਿੱਟੇ ਪਿਆਜ਼ ਵੀ ਕਿੰਨੇ ਵਧੀਆ। ਆਹ ਲਾਲ ਪਿਆਜ਼ ਜਿਹੜੇ ਆਮ ਆਪਾਂ ਵਰਤਦੇ ਆ, ਆਹ ਚਿੱਟੇ ਪਿਆਜ਼ ਆ। ਇੱਕ ਆਪਾਂ ਚਿੱਟਾ ਪਾਇਆ, ਇੱਕ ਆਪਾਂ ਪਾਇਆ ਲਾਲ। ਕੜਾਹੀ ਹੋ ਗਈ ਗਰਮ, ਇਹਦੇ ਵਿੱਚ ਆਪਾਂ ਤੇਲ ਪਾ ਲਾਂਗੇ। ਇਹਦੇ ਵਿੱਚ ਪਾ ਦਾਂਗੇ ਆਪਾਂ ਸਰੋਂ ਦਾ ਤੇਲ। ਮੈਨੂੰ ਮੇਰੇ ਭਾਣਜੇ ਨੇ ਦੱਸਿਆ ਵੀ ਜਿਹੜਾ ਚਿੱਟਾ ਪਿਆਜ਼ ਹੁੰਦਾ ਵਾ, ਇਹ ਦਿਲ ਵਾਸਤੇ ਬਹੁਤ ਵਧੀਆ ਹੁੰਦਾ ਵਾ। ਇੱਕ ਦੋ ਗੱਲਾਂ ਮੈਨੂੰ ਉਹਨੇ ਅੰਗਰੇਜ਼ੀ 'ਚ ਦੱਸੀਆਂ, ਮੈਨੂੰ ਉਹ ਕਹਿਣੀਆਂ ਨਹੀਂ ਆਉਂਦੀਆਂ, ਵੀ ਉਹ ਦਿਲ ਨੂੰ ਵਾਸਤੇ ਵਧੀਆ ਹੁੰਦਾ ਤੇ ਉਹ ਆਪਣੇ ਸਰੀਰ ਨੂੰ ਵੀ ਤਾਕਤ ਦਿੰਦਾ ਵਾ ਦੂਜੇ ਪਿਆਜ਼ ਨਾਲੋਂ ਜ਼ਿਆਦਾ। ਹੋ ਤੇਲ ਆਪਣਾ ਗਰਮ ਹੋ ਗਿਆ ਤੇ ਆਹ ਵੇਖੋ ਇਹਨਾਂ ਦੀ ਉਹ ਲੂਣਦਾਨੀ ਸਟੀਲ ਦੀ ਕਿੰਨੀ ਵਧੀਆ। ਇਹਦੇ ਵਿੱਚ ਇਹਨਾਂ ਦੇ ਜਿਹੜੇ ਬੇਸਿਕ ਮਸਾਲੇ ਸਬਜ਼ੀ ਪਾਉਂਦੇ ਆ, ਥੋੜ੍ਹਾ ਜਿਹਾ ਆਪਾਂ ਜੀਰਾ ਪਾਵਾਂਗੇ ਤੇ ਨਾਲ ਹੀ ਪਾ ਦਾਂਗੇ ਤੇ ਆਪਾਂ ਪਹਿਲਾਂ ਅਦਰਕ। ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਿਆ, ਜਿਸ ਤਰ੍ਹਾਂ ਆਮ ਆਪਾਂ ਕੱਦੂ ਦਾ ਰਾਇਤਾ ਨਹੀਂ ਪਾਉਂਦੇ, ਉਸੇ ਤਰੀਕੇ ਨਾਲ ਉਬਾਲ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਹੱਥਾਂ ਨਾਲ ਨਿਚੋ- ਨਿਚੋੜ ਲਿਆ ਵਾ, ਤਾਂ ਜੋ ਜਿਹੜਾ ਇਹਦਾ ਵਾਧੂ ਪਾਣੀ ਆ ਉਹ ਬਾਹਰ ਕੱਢ ਲਿਆ। ਤੇ ਮੈਨੂੰ ਤਾਂ ਵਾਰ-ਵਾਰ ਉਹੀ ਫੀਲਿੰਗ ਜਿਹੀ ਆ ਜਾਂਦੀ ਵੀ ਇਸ ਤਰ੍ਹਾਂ ਮੈਂ ਮੀਟ ਬਣਾਉਣ ਦਿਆ ਹੁੰਦਾ। ਦੇਖੋ ਰੰਗ ਉੱਦਾਂ ਦਾ ਤੇ ਢੰਗ ਵੀ ਉੱਦਾਂ ਦਾ ਤੇ ਤਾਕਤ ਵੀ ਓਨੀ ਆ। ਮਿਰਚਾਂ ਪਾਤੀਆਂ, ਨਾਲ ਹੀ ਪਾ ਦਾਂਗੇ ਆਪਾਂ ਟਮਾਟਰ। ਇਹਨਾਂ ਨੂੰ ਥੋੜ੍ਹਾ ਜਿਹਾ ਇਹਨਾਂ ਥੋੜ੍ਹੇ ਨਰਮ ਜਿਹੇ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਸੁੱਕੇ ਮਸਾਲੇ ਵਿੱਚ ਪਾਵਾਂਗੇ, ਥੋੜ੍ਹਾ ਜਿਹਾ ਇਹਨੂੰ ਨਰਮ ਕਰ ਲਈਏ। ਸਾਰੀਆਂ ਚੀਜ਼ਾਂ ਆਪਣੀਆਂ ਭੁੱਜ ਗਈਆਂ ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਮਸਾਲੇ। ਮਸਾਲਿਆਂ ਤੋਂ ਭਾਵ ਥੋੜ੍ਹੀ ਜਿਹੀ ਪਾਵਾਂਗੇ ਚ ਆਪਾਂ ਹਲਦੀ, ਜਿੰਨਾ ਇਹਦਾ ਰੰਗ ਜਿਹਾ ਹੋ ਜੇ। ਨਾਲ ਥੋੜ੍ਹੀ ਜਿਹੀ ਰੰਗ ਵਾਸਤੇ ਪਾਵਾਂਗੇ ਆਪਾਂ ਲਾਲ ਮਿਰਚ, ਤਿੰਨ ਆਪਾਂ ਹਰੀਆਂ ਪਾਈਆਂ ਵਾ। ਨਾਲ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ। ਇਹਦੀ ਜਿਹੜੀ ਸਬਜ਼ੀ ਦੀ ਜਾਨ। ਲੂਣ ਪਾ ਦਾਂਗੇ। ਲੂਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ, ਕਿਉਂਕਿ ਆਪਾਂ ਉਬਾਲਣ ਲੱਗਿਆ ਵੀ ਪਾਇਆ ਵਾ, ਮੁੜ ਕੇ ਜ਼ਿਆਦਾ ਕੜੰਗਾ ਜਿਹਾ ਹੋ ਜਾਊਗਾ। ਤੇ ਸੁੱਕੇ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਦੇ ਵਿੱਚ। ਮਸਾਲੇ ਆਪਣੇ ਚੰਗੀ ਤਰ੍ਹਾਂ ਭੁੱਜ ਗਏ ਆ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇੱਕ ਕਚਨਾਰ ਦੇ ਜਿਹੜੇ ਫੁੱਲ ਆਪਾਂ ਉਬਾਲ ਕੇ ਰੱਖੇ ਆ, ਉਹ ਇਹਦੇ ਵਿੱਚ ਪਾ ਦਾਂਗੇ।
ਤੜਕਾ ਲਾਉਣ ਤੋਂ ਬਾਅਦ 'ਚ ਆਪਾਂ ਕਚਨਾਰ ਦੇ ਵਿੱਚ ਫੁੱਲ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਏ ਆ ਤੇ ਇਹਨੂੰ ਹੁਣ ਪੰਜ ਕੁ ਮਿੰਟ ਆਪਾਂ ਢੱਕ ਕੇ ਪਕਾਵਾਂਗੇ। ਤੇ ਕਚਨਾਰ ਦੇ ਫੁੱਲ ਪਾ ਕੇ ਤੜਕੇ 'ਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਏ ਆ, ਹੁਣ ਇਹਨੂੰ ਆਪਾਂ ਢੱਕ ਦਾਂਗੇ। ਪੰਜ ਸੱਤ ਮਿੰਟ ਵਾਸਤੇ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ ਤੇ ਸਬਜ਼ੀ ਆਪਣੀ ਤਕਰੀਬਨ ਬਣ ਗਈ ਆ। ਆਉਂਦੀ ਹੈ ਨਾ ਨਾਨ ਵੈਜ ਦੀ ਫੀਲਿੰਗ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਹੁਣ ਧਨੀਆ। ਧਨੀਆ ਆਪਾਂ ਇਹਨਾਂ ਦੀ ਗਾਰਡਨ ਤੋਂ ਲਿਆਂਦਾ ਤੋੜ ਕੇ ਫਰੈਸ਼, ਉਹ ਬਣਾ ਲਿਆ। ਇਹਨੂੰ ਨਾਲ ਨਾਲ ਆਪਾਂ ਕੱਟ ਕੇ ਬਰੀਕ ਬਰੀਕ ਧਨੀਆ ਪਾ ਦਾਂਗੇ। ਧਨੀਆ ਆਪਾਂ ਕੱਟ ਕੇ ਪਾਤਾ, ਇਹਨੂੰ ਮਿਕਸ ਕਰ ਲਾਂਗੇ ਤੇ ਸਬਜ਼ੀ ਆਪਣੀ ਤਿਆਰ ਆ। ਤੇ ਇਹਨੂੰ ਆਪਾਂ ਖਾਵਾਂਗੇ ਪਰੌਂਠੇ ਦੇ ਨਾਲ। ਤੇ ਉਧਰ ਆਟੇ ਦੀ ਤਿਆਰੀ ਚੱਲਦੀ ਪਈ ਆ ਤੇ ਜਦੋਂ ਪਰੌਂਠੇ ਬਣਦੇ ਆ ਫਿਰ ਪੂਰੀ ਥਾਲੀ ਸਜਾ ਕੇ ਤੇ ਤੁਹਾਨੂੰ ਵਿਖਾਵਾਂਗੇ। ਤੇ ਸਬਜ਼ੀ ਆਪਣੀ ਬਿਲਕੁਲ ਤਿਆਰ ਆ ਇਸ ਵੇਲੇ। ਤੇ ਲਓ ਜੀ, ਆਪਣੀ ਇਹ ਥਾਲੀ ਸੱਜ ਕੇ ਆ ਗਈ ਆ। ਇਹ ਉਹੀ ਸਬਜ਼ੀ ਆ ਜਿਹਨੂੰ ਆਪਾਂ ਕੱਲ ਬਾਂਦਰ ਵਾਂਗੂ ਲਮਕ ਲਮਕ ਕੇ ਫੁੱਲ ਤੋੜੇ ਇਹਦੇ, ਤੇ ਅੱਜ ਬਣ ਕੇ ਆਪਣੀ ਕੌਡੀ ਦੇ ਵਿੱਚ ਆ। ਇਹ ਨਾਲ ਦਹੀਂ ਆ, ਇਹ ਨਾਲ ਆ ਲਾਲ ਮਿਰਚਾਂ ਦੀ ਤੇ ਟਮਾਟਰ ਦੀ ਚਟਨੀ, ਤੇ ਆ ਵੇਖੋ ਨਾਲ ਦੇਸੀ ਘਿਓ ਪਾਇਆ ਭੈਣ ਨੇ। ਜੇ ਇਹਦੀ ਤੁਹਾਨੂੰ ਵੀਡੀਓ ਚਾਹੀਦੀ ਆ ਤੇ ਪਲੀਜ਼ ਕਮੈਂਟ ਤੇ ਆਪਣਾ ਦੱਸਿਓ, ਭੈਣ ਇਹ ਵੀ ਤੁਹਾਨੂੰ ਬਣਾ ਕੇ ਦੱਸਾਂਗੇ। ਤੇ ਹੁਣ ਆਪਾਂ ਖਾ ਕੇ ਤੇ ਇਹਦਾ ਟੇਸਟ ਵੇਖਦੇ ਕਿਵੇਂ ਦਾ ਬਣਿਆ। ਚਲੋ ਮੇਰਾ ਵੀਰ ਛਕੋ ਜੀ, ਦੱਸਿਓ ਚੰਗਾ, ਮੈਂ ਆਪ ਬਣਾਈ, ਦੱਸਿਓ ਵੀ ਜੇ ਵਧੀਆ ਬਣੀ ਨਹੀਂ ਬਣੀ, ਜੇ ਨਹੀਂ ਬਣੀ ਤਾਂ ਵੀ ਦੱਸ ਦਿਓ ਖਾ ਕੇ।
ਜੀ ਜੀ। ਤੇ ਐਰਕੀ ਸੀਜ਼ਨ 'ਚ ਆਪਣੀ ਇਹ ਪਹਿਲੀ ਹੈ, ਮਤਲਬ ਇਸ ਤੋਂ ਪਹਿਲਾਂ ਆਪਾਂ ਖਾਧੀ ਨਹੀਂ ਹੈ ਇਹ।
ਮਤਲਬ ਹੁਣ ਸੀਜ਼ਨ ਸ਼ੁਰੂ ਹੋਇਆ ਤਾਂ
ਸੀਜ਼ਨ ਤਾਂ ਸ਼ੁਰੂ ਵੀਰ ਜੀ ਮਹੀਨਾ ਕੁ ਹੋ ਗਿਆ ਹੋਇਆ ਨੂੰ, ਤੇ ਪਰ ਆਪਾਂ ਲੈ ਕੇ ਨਹੀਂ ਆਏ ਸੀਗੇ, ਤੇ ਉਹਦੇ ਵਾਸਤੇ ਮਿਹਨਤ ਕਾਫੀ ਕਰਨੀ ਪੈਂਦੀ ਹੈ ਉਹਨੂੰ, ਤੇ ਮੇਰੇ ਕੋਲ ਇਕੱਲੇ ਕੋਲ ਹੁੰਦੀ ਨਹੀਂ ਸੀ।
ਹੂੰ <laughs>
ਹੁਣ ਤੁਸੀਂ ਦੇਖਿਆ ਹੀ ਹੈ ਕੱਲ੍ਹ ਕਿਵੇਂ ਚੜ੍ਹ ਕੇ ਤਾਂ ਨਾ ਪੌੜੀ ਵੀ ਲੈ ਕੇ ਆਪਾਂ ਕਿੰਨਾ ਕੁ ਕੀਤਾ ਸੀਗਾ।
ਹਾਂ ਬੜਾ ਇਹ ਨਾ ਮੇਨ ਕਾਰਨ ਇਹਦਾ ਇਹ ਵੀ ਕਰੁੰਬੜੀਆਂ ਹੀ ਲੱਗਦੀ ਆ।
ਹੂੰ ਜੀ ਹਾਂ।